ਨਾਵਲ-ਖੂਨ ਦੇ ਸੋਹਿਲੇ, ਭਾਗ ਬਾਰ੍ਹਵਾਂ, ਅੰਕ ਬਾਰ੍ਹਵਾਂ। ਜਦ ਵੱਡਾ ਪਿੜ ਲਗਭਗ ਸੱਖਣਾ ਹੋ ਗਿਆ ਤਾਂ ਮੁੰਡਿਆਂ ਦੀ ਢਾਣੀ, ਜਿਨ੍ਹਾਂ ਦੀ ਲੋਹੜੀ ਵਿੱਚ ਪਾਥੀਆਂ ਤੇ ਛਾਪਿਆਂ ਦੀ ਅੱਗ ਹੁਣ ਨਾਮ ਮਾਤਰ ਹੀ ਬਾਕੀ ਰਹਿ ਗਈ ਸੀ, ਆਪਣੀ ਲੋਹੜੀ ਛੱਡ ਕੇ ਇਸ ਉੱਤੇ ਆ ਕਾਬਜ਼ ਹੋਈ। ਆਪਣੀ ਗੱਪਬਾਜ਼ੀ ਵਿੱਚ ਮਸਤ ਹੋਣ ਕਰਕੇ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਉਹਨਾਂ ਦੇ ਵੱਡੇ-ਵਡੇਰੇ ਜਿਸ ਚਾਉ ਨੂੰ ਲੈ ਕੇ ਲੋਹੜੀ ਦੀ ਰੌਣਕ ਵੇਖਣ ਆਏ ਸਨ, ਉਹਨਾਂ ਤੋਂ ਦੂਣੀ ਬੇਸੁਆਦੀ ਨਾਲ ਮੁੜੇ ਹਨ। ਉੱਧਰ ਕੁੜੀਆਂ ਦੇ ਝੁੰਡ ਵਿੱਚੋਂ ਟਿਚਕਰ ਭਰੇ ਕਹਿਕੇ ਦੀ ਆਵਾਜ਼ ਆਈ, "ਮੁੰਡੇ ਛੱਡ ਗਏ ਜੇ ਨੀ ਕੁੜੀਓ ਮੈਦਾਨ, ਚੋਰੀ ਦਾ ਮਾਲ ਸੀ ਨਾ? ਭਲਾ ਚੋਰੀ ਦੇ ਮਾਲ ਵਿੱਚ ਵੀ ਕਦੀ ਬਰਕਤ ਹੁੰਦੀ ਏ? ਵੇਖੀਂ ਜੇ ਸਾਡੀ ਲੋਹੜੀ ਪ੍ਰਭਾਤ ਤੋੜੀ ਵੀ ਬੁੱਝ ਜਾਏ ਤਾਂ ਨਾਂ ਵਟਾ ਦੇ ਛੱਡਣਾ।" ਕੁੜੀਆਂ ਦੇ ਪਿੜ ਵਿੱਚੋਂ ਇਹ ਪਹਿਲੀ ਆਵਾਜ਼ ਸੀ, ਜਿਹੜੀ ਪੂਰੀ ਦਲੇਰੀ ਵਿੱਚ ਸੁਣਾਈ ਦਿੱਤੀ। ਜਦ ਤੀਕ ਵੱਡੇ-ਵਡੇਰੇ ਤੇ ਸਿਆਣੀਆਂ ਇੱਥੇ ਮੌਜੂਦ ਸਨ, ਕੋਈ ਕੁਸਕੀ ਤੱਕ ਨਹੀਂ ਸੀ ਤੇ ਜਿਉਂ ਹੀ ਉਹਨਾਂ ਨੇ ਲੋਹੜੀ ਦਾ ਪਿੜ ਖਾਲੀ ਕੀਤਾ ਤਾਂ ਹੌਲੀ-ਹੌਲੀ ਸਾਰਿਆਂ ਦੀ ਸੰਗ ਦੂਰ ਹੋ ਗਈ। ਮੁੰਡਿਆਂ ਦੀ ਲੋਹੜੀ ਵੀ ਸੁੰਨੀ ਨਹੀਂ ਰਹੀ। ਛੋਟੇ-ਛੋਟੇ ਨਿਆਣੇ ਇਕੱਠੇ ਹੋ ਕੇ ਉਸ ਦੁਆਲੇ ਜਾ ਬੈਠੇ ਤੇ ਇੱਧਰੋਂ-ਉੱਧਰੋਂ ਪਾਥੀਆਂ-ਪੂਥੀਆਂ ਜਾਂ ਹੋਰ ਕੁਝ ਵੀ ਕੱਖ-ਕਾਨ ਉਹਨਾਂ ਦੇ ਹੱਥ ਆਇਆ, ਇਕੱਠਾ ਕਰਕੇ ਉਹਨਾਂ ਇੱਕ ਵਾਰੀ ਫਿਰ ਇਸ ਨੂੰ ਚਮਕਾ ਦਿੱਤਾ ਤੇ ਬੜੇ ਸੁਆਦ ਨਾਲ ਅੱਗ ਸੇਕਦੇ ਹੋਏ ਆਪਣੀਆਂ ਬਾਲ-ਵਿਨੋਦੀ ਕਹਾਣੀਆਂ ਵਿੱਚ ਰੁੱਝ ਗਏ। ਇੱਕ ਸੁਣਾ ਰਿਹਾ ਸੀ ਤੇ ਚੋਰੀ ਚੋਰੀ ਕਰਕੇ ਘਰ ਆਇਆ। ਉਸ ਨੇ ਗੰਢੜੀ ਖੋਲ੍ਹ ਕੇ ਆਪਣੀ ਵਹੁਟੀ ਅੱਗੇ ਰੱਖ ਦਿੱਤੀ। ਚੋਰ ਦੀ ਵਹੁਟੀ ਵੇਖ ਕੇ ਹੈਰਾਨ-ਪਰਾਨ ਹੋਈ, "ਕਿੰਨੇ ਕਿੰਨੇ ਬੜੇ ਗਹਿਣਿਆਂ ਨਾਲ ਨਲੇ ਰੁਪਈਏ, ਨਾਲੇ ਚਾਲੀਆਂ-ਚਾਲੀਆਂ, ਅੱਸੀਆਂ-ਅੱਸੀਆਂ, ਵੀਹਾਂ-ਵੀਹਾਂ ਰੁਪਇਆਂ ਦੇ ਕਿੰਨੇ ਸਾਰੇ ਨੋਟ।" ਕਹਾਣੀ ਜਦ ਖ਼ਤਮ ਹੋਈ ਤਾਂ ਵਿੱਚੋਂ ਕਿਸੇ ਮੁੰਡੇ ਨੇ ਕਿਹਾ, "ਆਓ ਬਈ, ਚੋਰ-ਕੋਤਵਾਲ ਦੀ ਖੇਡ ਖੇਡੀਏ।" ਬਾਤਾਂ ਭੁੱਲ ਗਈਆਂ ਤੇ ਚੋਰ-ਕੋਤਵਾਲ ਦੀ ਖੇਡ ਸ਼ੁਰੂ ਹੋ ਗਈ। ਇੱਕ ਮੁੰਡਾ ਸਿਪਾਹੀ ਬਣ ਕੇ ਬੰਦੂਕ ਦੀ ਥਾਂ ਮੋਢੇ 'ਤੇ ਇੱਕ ਸੋਟੀ ਰੱਖ ਕੇ ਪੈਰਾਂ ਦੀ ਥੱਪ-ਥੱਪ ਤਾਲ ਨਾਲ ਆਵਾਜ਼ ਮਿਲਾ ਕੇ ਲੋਹੜੀ ਦੇ ਦੁਆਲੇ ਘੁੰਮਦਾ ਹੋਇਆ ਉੱਚੀ-ਉੱਚੀ ਬੋਲ ਰਿਹਾ ਸੀ, "ਕਾਲੀ ਰਾਤ ਸ਼ੂਕਦੀ, ਬੰਦੂਕ ਮੇਰੀ ਕੂਕਦੀ, ਜਿਹੜਾ ਚੋਰ ਆਏਗਾ, ਉਹ ਠਾਹ ਗੋਲੀ ਖਾਏਗਾ।" ਤੇ ਛੇਕੜਲੀ ਟੁੱਕ 'ਤੇ ਪਹੁੰਚ ਕੇ ਜਦ ਉਹ ਆਪਣੀ ਸੋਟੀ ਦੀ ਬੰਦੂਕ ਨੂੰ ਸੇਧ ਕੇ ਸਾਰੇ ਜ਼ੋਰ ਨਾਲ ਠਾਹ ਦਾ ਉਚਾਰਨ ਕਰਦਾ ਤਾਂ ਇਉਂ ਜਾਪਦਾ ਜਿਵੇਂ ਸੱਚਮੁੱਚ ਉਸ ਨੇ ਬੰਦੂਕ ਚਲਾ ਦਿੱਤੀ ਹੋਵੇ। ਇੱਧਰ ਵੱਡੇ ਮੁੰਡੇ, ਜਿਨ੍ਹਾਂ ਵਿੱਚ ਬਹੁਤ ਮੁਸਲਮਾਨ ਤੇ ਥੋੜ੍ਹੇ ਖੱਤਰੀ ਸਨ, ਜਦ ਗੱਪਬਾਜ਼ੀ ਦਾ ਪੂਰਾ ਸੁਆਦ ਮਾਣ ਚੁੱਕੇ ਤਾਂ ਹੁਣ ਹੌਲੀ-ਹੌਲੀ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸ਼ਰਾਰਤਾਂ ਸੁੱਝਣ ਲੱਗ ਪਈਆਂ। ਸਿਰ 'ਤੇ ਵੱਡ-ਵਡੇਰਾ ਜੋ ਕੋਈ ਨਹੀਂ ਸੀ।
ਸ਼ਰਾਰਤ ਵੀ ਜਵਾਨੀ ਦਾ ਇੱਕ ਅੰਗ ਹੁੰਦਾ ਹੈ, ਜਿਸ ਤੋਂ ਬਿਨਾਂ ਜਵਾਨੀ ਦਾ ਹੁਲਾਰਾ ਅਧੂਰਾ ਰਹਿੰਦਾ ਹੈ। ਮੁੰਡਿਆਂ ਨੇ ਜਦ ਵੇਖਿਆ ਕਿ ਕੁੜੀਆਂ ਦੀ ਲੋਹੜੀ ਅਜੇ ਤੀਕ ਦਗ-ਦਗ ਬਲ ਰਹੀ ਹੈ, ਤਾਂ ਭੁੱਲੀ ਹੋਈ ਈਰਖਾ ਉਹਨਾਂ ਵਿੱਚ ਫਿਰ ਜਾਗ ਉੱਠੀ। ਵਿੱਚੋਂ ਇੱਕ ਉੱਚੀ ਦੇ ਕੇ ਬੋਲ ਉੱਠਿਆ, "ਹਾਂਡਾ ਕਾਸ਼ ਕਾ।" ਦੂਜਿਆਂ ਸਾਰਿਆਂ ਨੇ ਕਿਹਾ, "ਲੂਣ ਕਾ।" ਪਹਿਲੇ ਮੁੰਡੇ ਨੇ ਫੇਰ ਕਿਹਾ, "ਜਿਹੜਾ ਬਾਲਣ ਹੋਰ ਨਾ ਪਾਵੇ, ਉਹ ਪੁੱਤਰ ਸੂਰ ਕਾ।" ਤੇ ਇਸ ਨੂੰ ਸੁਣਦਿਆਂ ਹੀ ਸਾਰੇ ਮੁੰਡੇ ਉੱਠ ਕੇ ਫੁਰਲ ਹੋ ਗਏ। ਏਡੀ ਵੱਡੀ ਸਹੁੰ ਨੂੰ ਕੌਣ ਤੋੜਦਾ? ਪਲ ਦੀ ਪਲ ਲੋਹੜੀ ਦੀਆਂ ਲਾਟਾਂ ਇੱਕ ਵਾਰੀ ਫੇਰ ਹਵੇਲੀ ਦੀ ਚਾਰ-ਦੀਵਾਰੀ ਤੋਂ ਉੱਚੀਆਂ ਹੋ ਗਈਆਂ। ਕਿਸੇ ਨੇ ਲਾਗਲੀ ਨਿਆਈ ਤੋਂ ਕਿਸੇ ਨੇ ਲਾਗਲੀ ਨਿਆਈ 'ਚ ਬਾੜ ਦੇ ਦੋ-ਚਾਰ ਛੱਪੇ ਪੁੱਟ ਲਿਆਂਦੇ। ਕੋਈ ਕਿਸੇ ਦੇ ਬਨੇਰੇ ਤੋਂ ਗਿੱਲੀਆਂ-ਸੁੱਕੀਆਂ ਪਾਥੀਆਂ ਪਟੋਲ ਲਿਆਇਆ। ਲੱਕੜ, ਬਾਂਸ, ਛੱਪਾ, ਢੀਂਗਰ ਜੋ ਵੀ ਜਿਸ ਦੇ ਹੱਥ ਆਇਆ, ਖਾਲੀ ਕੋਈ ਨਾ ਮੁੜਿਆ। ਇੱਕ ਵਿਚਾਰੇ ਨੂੰ ਜਦ ਹੋਰ ਕੁਝ ਨਾ ਲੱਭਾ ਤਾਂ ਉਹ ਕਿਸੇ ਦੇ ਵਿਹੜੇ ਦੀ ਕੰਧ ਟੱਪ ਕੇ ਇੱਕ ਟੁੱਟੇ ਹੋਏ ਚਰਖੇ ਦੀ ਧੂਹ ਲਿਆਇਆ। ਲੋਹੜੀ ਦੀ ਨਵੀਂ ਗਰਮੀ ਨੇ ਮੁੰਡਿਆਂ ਵਿੱਚ ਨਵਾਂ ਉਤਸ਼ਾਹ ਭਰ ਦਿੱਤਾ ਤੇ ਹੁਣ ਉਹਨਾਂ ਨੇ ਗਾਉਣ ਉੱਤੇ ਸਾਰਾ ਜ਼ੋਰ ਲਾਉਣਾ ਸ਼ੁਰੂ ਕੀਤਾ। ਉੱਧਰ ਕੁੜੀਆਂ ਦੇ ਪਿੜ ਵਿੱਚ ਕੁਝ ਸਿਥਲਤਾ ਜਿਹੀ ਛਾ ਰਹੀ ਸੀ, ਇੱਕ ਤਾਂ ਮੁਕਾਬਲੇ ਦੀ ਲੋਹੜੀ ਜਿਵੇਂ ਸਿਰੇ ਬਲਦੀ ਵੇਖ ਕੇ ਤੇ ਦੂਜੀ ਇੱਕ ਗੱਲ ਹੋਰ ਕਰਕੇ। ਕੁੜੀਆਂ ਸਾਰੀ ਦਿਲ ਖੋਲ੍ਹ ਕੇ ਤੇ ਨਿਸੰਗ ਹੋ ਕੇ ਗਾਉਣ-ਨੱਚਣ ਦੀ ਸਦਰ ਲਾਉਣ ਲਈ ਬੇਕਰਾਰ ਹੋ ਰਹੀਆਂ ਸਨ। ਪਰ ਗੁਆਂਢ ਬੈਠੇ ਇਹਨਾਂ ਲੱਚਰ ਮੁੰਡਿਆਂ ਦੀ ਮਜਲਿਸ ਉਹਨਾਂ ਦੀ ਪੇਸ਼ ਨਹੀਂ ਸੀ ਜਾਣ ਦਿੰਦੀ। ਉਹ ਉਡੀਕ ਵਿੱਚ ਦੜ੍ਹੀਆਂ ਬੈਠੀਆਂ ਸਨ ਕਿ ਮੁੰਡੇ ਘਰੋ-ਘਰੀ ਤੁਰ ਜਾਣ ਤੇ ਉਹ ਆਪਣੀ ਮਹਿਫ਼ਲ ਗਰਮ ਕਰਨ। ਪਰ ਉੱਧਰ ਮੁੰਡੇ ਬੜੇ ਉਸਤਾਦ ਸਨ, ਕੁੜੀਆਂ ਦੇ ਗਾਉਣ ਬਗੈਰ ਉਹ ਕਿਵੇਂ ਹਿੱਲ ਸਕਦੇ ਸਨ। ਹਮੇਸ਼ਾ ਵਾਂਗ ਐਤਕੀਂ ਵੀ ਮੁੰਡਿਆਂ ਦਾ ਖ਼ਿਆਲ ਸੀ ਕਿ ਕੁੜੀਆਂ ਜਦ ਕਿ ਸਾਰੇ ਮਾਪੇ ਉੱਠ ਕੇ ਚਲੇ ਗਏ ਹਨ, ਜ਼ਰੂਰ ਗਾਣਾ-ਨੱਚਣਾ ਸ਼ੁਰੂ ਕਰ ਦੇਣਗੀਆਂ। ਪਰ ਕਿਉਂ ਕਿ ਐਤਕੀਂ ਦੋਹਾਂ ਪਾਰਟੀਆਂ ਵਿੱਚ ਕੁਝ ਖਾਰ-ਮਖਾਰੀ ਜ਼ਿਆਦਾ ਸੀ, ਜਿਸ ਕਰਕੇ ਮੁੰਡਿਆਂ ਦੀ ਮੁਰਾਦ ਪੂਰੀ ਹੁੰਦੀ ਨਾ ਦਿਸੀ। ਹੁਣ ਮੁੰਡਿਆਂ ਕੋਲ ਇੱਕੋ ਹੀਲਾ ਬਾਕੀ ਸੀ ਕਿ ਉਹ ਆਪ ਹੀ ਗਾਣਾ ਸ਼ੁਰੂ ਕਰ ਦੇਣ, ਆਪੇ ਖ਼ਰਬੂਜ਼ੇ ਨੂੰ ਵੇਖ ਕੇ ਖ਼ਰਬੂਜ਼ਾ ਰੰਗ ਫੜੇਗਾ। ਸਭ ਤੋਂ ਪਹਿਲਾਂ ਬੈਂਤਬਾਜ਼ੀ ਸ਼ੁਰੂ ਹੋਈ। ਇੰਨਾ ਅਰਜ਼ ਨੈਣਾਂ ਵਾਲੀਆਂ ਨੀ, ਇੰਨਾ ਅਰਜ਼ ਨੈਣਾਂ ਵਾਲੀਆਂ ਨੀ, ਤੇਰੇ ਨੈਣਾਂ ਨੇ ਮਾਰਿਆ ਤੀਰ ਮੈਨੂੰ। ਅੱਧਾ ਕੁ ਘੰਟਾ ਬੈਂਤਬਾਜ਼ੀ ਦਾ ਦੌਰ ਚੱਲਦਾ ਰਿਹਾ ਤੇ ਫਿਰ ਗ਼ਜ਼ਲਬਾਜ਼ੀ ਦੀ ਵਾਰੀ ਆਈ।
ਦਬੀ-ਦਬੀ ਨਜ਼ਰੀਂ ਕੁੜੀਆਂ ਇਸ ਢਾਣੀ ਵੱਲ ਤੱਕਦੀਆਂ ਹੋਈਆਂ ਗਾਣਿਆਂ ਦਾ ਸਵਾਦ ਲੈ ਰਹੀਆਂ ਸਨ। ਪਰ ਕੋਈ ਵੀ ਦੂਜੀ ਕੁੜੀ ਨੂੰ ਜਾਂ ਮੁੰਡਿਆਂ ਨੂੰ ਇਹ ਜ਼ਾਹਿਰ ਨਹੀਂ ਸੀ ਹੋਣ ਦੇਣਾ ਚਾਹੁੰਦੀ ਕਿ ਮੁੰਡਿਆਂ ਦੇ ਗਾਣੇ ਨਾਲ ਉਸ ਦੀ ਜ਼ਰਾ ਵੀ ਦਿਲਚਸਪੀ ਹੈ। ਸਗੋਂ ਇਸ ਤੋਂ ਉਲਟ ਉਹਨਾਂ ਦੀਆਂ ਜ਼ਬਾਨਾਂ ਦਬੇ-ਦਬੇ ਇਹ ਵਾਕ ਨਿਕਲ ਰਹੇ ਸਨ, "ਬੁਰਸ਼ੇ ਨਾ ਹੋਣ ਤੇ ਸ਼ਰਮ ਨਹੀਂ ਆਉਂਦੀ? ਭੈੜੇ ਬੇਸ਼ਰਮ, ਗੰਦੇ-ਗੰਦੇ ਗਾਉਣ ਗਾਉਣ ਡਏ ਨੇ।" ਫਿਰ ਵੀ ਕੁੜੀਆਂ ਦੀ ਚਾਲ ਕਾਮਯਾਬ ਨਾ ਹੋਈ। ਕੁੜੀਆਂ ਨੇ ਗਾਣਾ ਸ਼ੁਰੂ ਨਾ ਕੀਤਾ ਤੇ ਉਹਨਾਂ ਨੇ ਸੰਗ-ਲਿਹਾਜ਼ ਦੀ ਨਕਾਬ ਨੂੰ ਜ਼ਰਾ ਹੋਰ ਸਰਕਾ ਕੇ ਟੱਪੇਬਾਜ਼ੀ ਸ਼ੁਰੂ ਕਰ ਦਿੱਤੀ। ਇੱਕ ਮੁੰਡੇ ਨੇ ਪਹਿਲ ਕੀਤੀ। ਫੁੱਲ ਲੱਗੇ ਨੀ ਅਨਾਰਾਂ ਨੂੰ, ਨੱਡਿਆਂ 'ਚ ਮੈਂ ਸੋਹਣਾ, ਕੁੜੀਆਂ ਵਿੱਚ ਸੋਹਣੀ ਤੂੰ। ਤੇ ਮੁੰਡਿਆਂ ਦਾ ਚਲਾਇਆ ਹੋਇਆ ਇਹ ਵਾਕ ਬਾਣ ਖਾਲੀ ਨਾ ਗਿਆ। ਕੁੜੀਆਂ ਵਿੱਚ ਹਬੜਾ-ਦਬੜੀ ਜਿਹੀ ਮੱਚ ਗਈ। ਕੌੜ ਵਿੱਚ ਆ ਕੇ ਗਾਉਣ ਦੀ ਰੋਕ-ਰੋਕ ਰੱਖੀ ਹੋਈ ਤੀਬਰਤਾ ਸਾਰੀਆਂ ਦੇ ਅੰਦਰ ਭੜਕ ਉੱਠੀ। ਉਹ ਕਨੱਖੀਆਂ ਨਾਲ ਇੱਕ ਦੂਜੇ ਵੱਲ ਇਸ ਤਰ੍ਹਾਂ ਤੱਕਣ ਲੱਗੀਆਂ, ਜਿਵੇਂ ਦੁਸ਼ਮਣ ਦੇ ਇਸ ਹਮਲੇ ਦੇ ਟਾਕਰੇ ਵਿੱਚ ਜਵਾਬੀ ਕਾਰਵਾਈ ਕਰਨ ਲਈ ਇੱਕ ਦੂਜੀ ਨੂੰ ਉਕਸਾ ਰਹੀਆਂ ਹੋਣ। ਇਹ ਉਕਸਾਹਟ ਝੱਟ ਹੀ ਇੱਕ ਨਵੀਂ-ਨਵੀਂ ਬਹਿਸ ਵਿੱਚ ਬਦਲ ਗਈ। ਹਰ ਇੱਕ ਕੁੜੀ ਦੂਸਰੀ ਦੇ ਮੋਢੇ 'ਤੇ ਧਰ ਕੇ ਬੰਦੂਕ ਚਲਾਉਣਾ ਚਾਹੁੰਦੀ ਸੀ। ਇੱਕ ਸ਼ੋਖ ਜਿਹੀ ਕੁੜੀ ਨੇ ਦੂਜੀਆਂ ਕੁੜੀਆਂ ਨੂੰ ਸੰਬੋਧਨ ਕੀਤਾ, "ਉਸ ਨੇ ਜਿਉਂ ਕਿਹਾ ਏ, ਕੁੜੀਆਂ ਵਿੱਚੋਂ ਸੋਹਣੀ ਤੂੰ, ਬੱਸ ਜਿਹੜੀ ਸੋਹਣੀ ਏ, ਉਹੀ ਜਵਾਬ ਦੇਵੇ।" "ਠੀਕ ਐ, ਬਿਲਕੁਲ ਠੀਕ।" ਕਈ ਬੁੱਲ੍ਹ ਫਰਕੇ। ਹੁਣ ਸਾਰੀਆਂ ਅੱਖਾਂ ਨਸੀਮ ਉੱਤੇ ਜਾ ਟਿਕੀਆਂ, ਜਿਹੜੀ ਨਾ ਕੇਵਲ ਸੁਹੱਪਣ ਦੇ ਲਿਹਾਜ਼ ਨਾਲ ਹੀ ਇਸ ਕਸੌਟੀ 'ਤੇ ਪੂਰੀ ਉਤਰਦੀ ਸੀ, ਬਲਕਿ ਟੱਪੇਬਾਜ਼ੀ ਵੀ ਉਸ ਜਿੰਨੀ ਕੋਈ ਕੁੜੀ ਨਹੀਂ ਸੀ ਜਾਣਦੀ। ਸਾਰੀਆਂ ਇਸ ਭਾਵ ਵਿੱਚ ਉਸ ਨੂੰ ਟੁੰਬਣ ਲੱਗੀਆਂ, ਜਿਵੇਂ ਕਹਿ ਰਹੀਆਂ ਹੋਣ, "ਸੀਮਾ, ਸਾਡੀ ਇੱਜ਼ਤ ਹੁਣ ਤੇਰੇ ਹੀ ਹੱਥ ਵਿੱਚ ਹੈ।" ਉੱਧਰ ਮੁੰਡੇ ਬੜੀ ਬੇਤਾਬੀ ਨਾਲ ਆਪਣੇ ਛੱਡੇ ਹੋਏ ਤੀਰ ਦਾ ਜਵਾਬ ਉਡੀਕ ਰਹੇ ਸੀ। ਟੱਪੇਬਾਜ਼ੀ ਅਥਵਾ ਮਾਹੀਆ ਪੰਜਾਬ ਦੇ ਹਰ ਪਿੰਡ ਵਿੱਚ ਆਮ ਪ੍ਰਚਲਿਤ ਹੈ। ਇਸ ਦਾ ਰੰਗ ਤਦ ਤੀਕ ਬੱਝ ਨਹੀਂ ਸਕਦਾ, ਜਦ ਤੱਕ ਦੋਹਾਂ ਪਾਸਿਆਂ ਤੋਂ ਸਵਾਲਾਂ-ਜਵਾਬਾਂ ਦੇ ਤੌਰ 'ਤੇ ਇਸ ਨੂੰ ਗਾਇਆ ਨਾ ਜਾਵੇ। ਇਸ ਕਰਕੇ ਮੁੰਡੇ ਵਧੇਰੇ ਪਰੇਸ਼ਾਨ ਸਨ। ਜਦ ਤੀਕ ਪਹਿਲੇ ਟੱਪੇ ਦਾ ਜਵਾਬ ਨਾ ਆਵੇ, ਇਹ ਸਿਲਸਿਲਾ ਅਗਾਂਹ ਚੱਲ ਨਹੀਂ ਸੀ ਸਕਦਾ। ਅਖ਼ੀਰ ਉਹਨਾਂ ਨੂੰ ਜਵਾਬ ਮਿਲਿਆ ਹੀ, ਪਰ ਐਸੀ ਸ਼ਕਲ ਵਿੱਚ, ਜਿਸ ਨੇ ਇਸ ਸਿਲਸਿਲੇ ਨੂੰ ਜਾਰੀ ਰੱਖਣ ਦੀ ਥਾਂ ਸਗੋਂ ਉੱਕਾ ਹੀ ਠੱਪ ਕਰ ਦਿੱਤਾ। ਕੁੜੀਆਂ ਦੇ ਪਿੜ ਵਿੱਚੋਂ ਇੱਕ ਮਿੱਠੀ ਪਰ ਸ਼ਰਮੀਲੀ ਜਿਹੀ, ਕੁਝ ਕੰਬਦੀ ਤੇ ਕੁਝ ਕੰਬਾਂਦੀ ਸੁਰ ਵਿੱਚ ਉਹਨਾਂ ਨੂੰ ਕੁਝ ਸੁਣਾਈ ਦਿੱਤਾ। ਪੌਣ ਉੱਤੋਂ ਹੱਥ ਲਮਕਾ, ਮੈਂ ਤੇਡੀ ਭੈਣ ਲੱਗਾਂ, ਯਾਰੀ ਮਾਊ ਕੰਜਰੀ ਨਾਲ ਲਾ।
ਸਾਰੇ ਮੁੰਡੇ ਠਿੱਠ ਹੋ ਗਏ। ਸਭਨਾਂ ਦੇ ਹੋਠਾਂ 'ਤੇ ਜਿਵੇਂ ਕਿਸੇ ਨੇ ਮੋਹਰ ਜੜ ਦਿੱਤੀ। ਸਾਰੇ ਇੱਕ ਦੂਜੇ ਦੇ ਮੂੰਹਾਂ ਵੱਲ ਤੱਕਣ ਲੱਗੇ, ਜਿਹੜੇ ਨਜ਼ਰਾਂ ਹੀ ਨਜ਼ਰਾਂ ਦੁਆਰਾ ਪੁੱਛ ਰਹੇ ਸਨ, ਹੁਣ ਕੀਕਣ ਛੁਟਕਾਰਾ ਹੋਵੇ ਇਸ ਸੰਕਟ ਤੋਂ? ਇਹ ਖ਼ਾਮੋਸ਼ੀ ਜਿਵੇਂ ਸਿੱਕਾ ਬਣ ਕੇ ਉਹਨਾਂ ਦੇ ਅੰਦਰ ਭਰਦੀ ਜਾ ਰਹੀ ਸੀ ਤੇ ਉੱਤੋਂ ਕੁੜੀਆਂ ਦਾ ਫ਼ਤਿਆਨਾ ਦੱਬਾ ਹਾਸਾ ਉਸਨੂੰ ਹੋਰ ਵੀ ਜੱਚ ਕਰ ਰਿਹਾ ਸੀ। ਅਖ਼ੀਰ ਇੱਕ ਦੂਰ ਦੀ ਸੋਝੀ ਵਾਲੇ ਮੁੰਡੇ ਨੇ ਸਭਨਾਂ ਨੂੰ ਇਸ਼ਾਰੇ ਨਾਲ ਇੱਕ ਵਿਉਂਤ ਦੱਸੀ, ਜਿਸ ਨੂੰ ਸੁਣਦਿਆਂ ਹੀ ਸਾਰੀ ਢਾਣੀ ਵਿੱਚ ਫੇਰ ਉਤਸ਼ਾਹ ਦਿਖਾਈ ਦੇਣ ਲੱਗ ਪਿਆ। "ਚਲੋ ਬਈ ਚੱਲੀਏ, ਰਾਤ ਬੜੀ ਚਲੀ ਗਈ ਏ।" ਆਦਿ ਕਹਿੰਦੇ ਹੋਏ ਸਾਰੇ ਮੁੰਡੇ ਵਾਰੋ-ਵਾਰੀ ਉੱਠ ਕੇ ਤੁਰਨੇ ਸ਼ੁਰੂ ਹੋ ਗਏ ਤੇ ਪਿੜ ਖਾਲੀ ਹੋ ਗਿਆ। ਮੈਦਾਨ ਜਦ ਉੱਕਾ ਹੀ ਸਾਫ਼ ਹੋ ਗਿਆ, ਕੋਈ ਖ਼ਤਰਾ ਬਾਕੀ ਨਾ ਰਿਹਾ ਤਾਂ ਮਲਕੜੇ ਹੀ ਕੁੜੀਆਂ ਦੀ ਸਾਰੀ ਢਾਣੀ ਆਪਣੀ ਲੋਹੜੀ ਤੋਂ, ਜਿਹੜੀ ਹੁਣ ਨਾਂ ਮਾਤਰ ਹੀ ਰਹਿ ਗਈ ਸੀ, ਉੱਠ ਕੇ ਲਟ-ਲਟ ਬਲਦੀ ਦੇ ਦੁਆਲੇ ਆ ਜੁੜੀ। ਨਸੀਮ ਦੀ ਬਹਾਦਰੀ ਦੀਆਂ ਸਾਰੀਆਂ ਦਾਦ ਦੇ ਰਹੀਆਂ ਸਨ, ਜਿਹਦੇ ਕੀਤੇ ਹੋਏ ਇੱਕੋ ਵਾਰ ਨੇ ਦੁਸ਼ਮਣ ਦੀ ਫ਼ੌਜ ਨੂੰ ਪਾਜ ਦੇ ਦਿੱਤੀ ਸੀ। ਹੁਣ ਕਿਸ ਦਾ ਡਰ ਸੀ? ਬੜੀਆਂ ਮੁਸ਼ਕਲਾਂ ਨਾਲ ਰੋਕਿਆ-ਸੰਭਾਲਿਆ ਹੋਇਆ ਉਹਨਾਂ ਦਾ ਗਾਉਣ ਤੇ ਨੱਚਣ ਦਾ ਚਾਉ ਇੱਕਦਮ ਬੇਕਾਬੂ ਹੋ ਗਿਆ। ਪਲ-ਝਲ ਵਿੱਚ ਲੋਹੜੀ ਦਾ ਪਿੜ ਸੁਰੀਲੇ ਗੀਤਾਂ ਨਾਲ ਗੂੰਜ ਉੱਠਿਆ। ਗੀਤਾਂ ਤੋਂ ਬਾਅਦ ਟੱਪੇ ਤੇ ਟੱਪਿਆਂ ਤੋਂ ਬਾਅਦ ਆਈ ਗਿੱਧੇ ਦੀ ਵਾਰੀ। ਕਿੱਧਰ ਗਈਆਂ ਸਿਰ ਦੀਆਂ ਚੁੰਨੀਆਂ ਤੇ ਕਿੱਧਰ ਗਏ ਸੰਗ-ਸੰਕੋਚ। ਮਿਲਵੇਂ ਪੈਰਾਂ ਦੇ ਬੱਝਵੇਂ ਤਾਲਾਂ ਨਾਲ ਕੁੜੀਆਂ ਨੇ ਤਾਲਾਂ ਨਾਲ ਕੁੜੀਆਂ ਨੇ ਧਰਤੀ ਕੰਬਾਣੀ ਸ਼ੁਰੂ ਕਰ ਦਿੱਤੀ। ਪੈਰਾਂ ਦੇ ਧਮਾਕਿਆਂ ਨਾਲ ਜ਼ਮੀਨ ਦਾ ਘੱਟਾ ਉੱਡ ਕੇ ਲੋਹੜੀ ਦੇ ਧੂੰਏਂ ਵਿੱਚ ਜਾ ਰਲਿਆ, ਜਿਹੜਾ ਬੱਦਲਾਂ ਦੀ ਸ਼ਕਲ ਬਣ ਕੇ ਮੰਡਲਾ ਰਿਹਾ ਸੀ। ਇੱਕ ਘੰਟਾ, ਦੋ ਘੰਟੇ, ਤਿੰਨ ਘੰਟੇ ਇਹ ਮਧੁਰਤਾ ਭਰਿਆ ਨਾਚ ਜਾਰੀ ਰਿਹਾ। ਨੱਚ-ਨੱਚ ਕੇ ਉਹਨਾਂ ਦੀਆਂ ਲੱਤਾਂ ਨੂੰ ਖੱਲੀਆਂ ਪੈ ਗਈਆਂ। ਗੁੱਤਾਂ ਨੇ ਖੁੱਲ੍ਹਦਿਆਂ-ਖੁੱਲ੍ਹਦਿਆਂ ਲਾਟਾਂ ਦੀ ਸ਼ਕਲ ਧਾਰਨ ਲਟਾਂ ਦੀ ਸ਼ਕਲ ਧਾਰਨ ਕਰ ਲਈ ਸੀ ਤੇ ਫਿਰ ਲਟਾਂ ਨੇ ਖੁੱਲ੍ਹੇ ਵਾਲਾਂ ਦੀ। ਜਿਹੜੇ ਨਾਚ ਦੇ ਹੁਲਾਰਿਆਂ ਨਾਲ ਉੱਡ-ਉੱਡ ਕੇ ਉਹਨਾਂ ਦੀਆਂ ਪਿੱਠਾਂ, ਮੱਥਿਆਂ ਤੇ ਮੋਢਿਆਂ ਉੱਤੇ ਫੈਲ ਰਹੇ ਸਨ। ਚੜ੍ਹਦੇ ਦੀ ਨੁੱਕਰੋਂ ਜਦ ਪ੍ਰਭਾਤ ਦੀ ਮਾੜੀ-ਮਾੜੀ ਸਫ਼ੇਦੀ ਨਮੂਦਾਰ ਹੋਈ ਤਾਂ ਵਿੱਚੋਂ ਆਵਾਜ਼ਾਂ ਆਉਣ ਲੱਗੀਆਂ, "ਬੱਸ ਕਰੋ ਅੜੀਓ, ਹੁਣ ਤੇ ਖੱਲੀਆਂ ਹੱਥੋਂ ਪੈਰ ਵੀ ਨਹੀਂ ਪੁੱਟਿਆ ਜਾਂਦਾ।" ਤੇ ਵਿਰੋਧ ਵਿੱਚ ਕੋਈ ਹੋਰ ਜ਼ਬਾਨਾਂ ਖੁੱਲ੍ਹੀਆਂ, "ਨੀ ਇੱਕ-ਦੋ ਹੋਰ, ਲੋਹੜੀ ਕਿਹੜਾ ਰੋਜ਼-ਰੋਜ਼ ਆਉਣੀ ਐ, ਵਰ੍ਹੇ ਪਿੱਛੋਂ ਫੇਰ ਕਿਤੇ ਇਹ ਦਿਨ ਨਸੀਬ ਹੋਵੇਗਾ।" ਤੇ ਜਦ ਨਾਚ ਦੇ ਤਾਲ ਉੱਤੇ ਇਹ ਬੋਲੀ ਗੂੰਜ ਰਹੀ ਸੀ। ਖੱਟ ਕੇ ਲਿਆਂਦੀ ਰਾਈ, ਪੈਰੀਂ ਪਾ ਕੇ ਸੈਂਡਲਾਂ ਨੂੰ, ਕਿਤੇ ਗੋਰੀਏ ਤਿਲਕ ਨਾ ਜਾਈਂ। ਤਾਂ ਅਚਾਨਕ ਕਿਸੇ ਭਰਵੀਂ ਆਵਾਜ਼ ਨੇ ਗੀਤ ਦਾ ਬਾਕੀ ਹਿੱਸਾ ਉਹਨਾਂ ਦੇ ਹੋਠਾਂ ਵਿੱਚ ਹੀ ਗੁੰਮ ਕਰ ਦਿੱਤਾ। ਉਹਨਾਂ ਦੇ ਤਾਲ ਉੱਤੋਂ ਥਿਰਕਦੇ ਕਦਮ ਜਿਵੇਂ ਕਿਸੇ ਨੇ ਧਰਤੀ ਨਾਲੋਂ ਸਿਉਂ ਦਿੱਤੇ। ਕਿਤੋਂ ਦਰਜਨਾਂ ਗੋਲੀਆਂ ਦੀ ਸਾਂਝੀ ਆਵਾਜ਼ ਉਹਨਾਂ ਨੂੰ ਸੁਣਾਈ ਦਿੱਤੀ।
ਹੱਥ ਤੁਹਾਡੀਆਂ ਬੇੜੀਆਂ ਵਿੱਚ ਵੱਟੇ।" ਸ਼ਰਮ ਨਾਲ ਪਾਣੀਓ-ਪਾਣੀ ਹੋ ਕੇ ਕੁੜੀਆਂ ਚਿੱਲਾਈਆਂ, "ਤੁਸੀਂ ਕੰਧ ਓਹਲੇ ਲੁਕ ਕੇ ਸੁਣਦੇ ਰਹੇ ਸੋ ਬੇਈਮਾਨੋ!" "ਕੀ ਕਰਦੇ ਫਿਰ?" ਦਗੜ-ਦਗੜ ਕਰਦੀ ਮੁੰਡਿਆਂ ਦੀ ਫ਼ੌਜ ਉਹਨਾਂ ਦੇ ਵਿੱਚ ਆ ਸ਼ਾਮਲ ਹੋਈ। "ਤੁਸਾਂ ਜੋ ਨਾ ਕੁਝ ਸੁਣਿਆ ਤਾਂ ਅਸੀਂ ਸੁਣੇ ਬਗ਼ੈਰ ਕੀਕਣ ਜਾਂਦੇ?" "ਸੁਣਦੇ ਨਾ ਹੋਣੇ ਤੇ ਸ਼ਰਮ ਨਹੀਂ ਆਉਂਦੀ ਲੁਕ-ਲੁਕ ਕੇ ਸੁਣਦਿਆਂ?" ਕੁੜੀਆਂ ਮੂੰਹ ਵਿਗਾੜ-ਵਿਗਾੜ ਕੇ ਤਾਅਨੇ ਦਿੰਦੀਆਂ ਹੋਈਆਂ ਆਪਣੀ ਲੋਹੜੀ ਵੱਲ ਭੱਜ ਗਈਆਂ। "ਫੇਰ ਕੀ ਹੋਇਆ?" ਇੱਕ ਮੁੰਡਾ ਬੋਲਿਆ। "ਤੁਸਾਂ ਸਾਡੇ ਗਾਉਣ ਸੁਣੇ, ਅਸਾਂ ਤੁਹਾਡੇ ਸੁਣ ਲਏ। ਇਸ ਵਿੱਚ ਕਿਆਮਤ ਕਿੱਧਰ ਦੀ ਆ ਗਈ?" "ਅਸਾਂ ਕਦੋਂ ਸੁਣੇ ਨੇ ਵੇ?" ਇੱਕ ਕੁੜੀ ਨੇ ਆਪਣੇ ਬਣਾਉਟੀ ਗੁੱਸੇ ਪਿੱਛੇ ਅਸਲੀ ਮੁਸਕਰਾਹਟ ਨੂੰ ਲੁਕਾਉਂਦੀ ਹੋਈ ਬੋਲੀ। "ਚੰਨੀ ਬੁੱਝੇ ਦਿੱਤੀ ਰਾਖੇ ਸਾਜੇ, ਜਦੋਂ ਅਸੀਂ ਗਾ ਰਹੇ ਸਾਂ।" ਇੱਕ ਹੋਰ ਮੁੰਡੇ ਨੇ ਜਵਾਬ ਦਿੱਤਾ। "ਅੱਛਾ, ਸੁਣੇ ਸਹੀ।" ਦੂਜੀ ਕੁੜੀ ਬੋਲੀ। "ਪਰ ਚੋਰਾਂ ਵਾਂਗ ਲੁਕ ਕੇ ਥੋੜ੍ਹੀ ਸੀ ਸੁਣੇ।" "ਜਿਹੜਾ ਸੂੰ ਤੁਹਾਡੇ ਹੱਥੀਂ ਕਿਸੇ ਨੂੰ ਕੁਝ ਨਾ ਦੇਵੇ, ਉਸ ਦੀ ਚੋਰੀ ਕਰ ਲੈਣੀ ਕੋਈ ਗੁਨਾਹ ਨਹੀਂ।" ਇੱਕ ਹੋਰ ਮੁੰਡੇ ਨੇ ਜਵਾਬ ਦਿੱਤਾ। "ਆਹੋ ਜੀ, ਕਿਉਂ ਗੁਨਾਹ ਨਹੀਂ?" ਪਿੱਛੇ ਖਲੋਤੀ ਇੱਕ ਚੜੀਤੜੀ ਜਿਹੀ ਅਗਾਂਹ ਵਧ ਕੇ ਬੋਲੀ। "ਆ ਗਿਆ ਈ ਵੱਡਾ ਫ਼ਤਵੇ ਵਾਲਾ, ਫ਼ਤਵੇ ਦੇਣ ਵਾਲਾ।" ਬਹਿਸ ਅਜੇ ਇੱਥੋਂ ਤੱਕ ਹੀ ਅੱਪੜੀ ਸੀ ਕਿ ਉਸੇ ਦੁਸ਼ਮਣਾਂ ਦੀ ਫ਼ੌਜ ਨੂੰ ਸ਼ਿਕਸਤ ਦੇਣ ਵਾਲੀ ਕੁੜੀ ਦਾ ਸੁਰੀਲਾ ਗਲਾ ਅਲਾਪਿਆ, "ਆਪਣੀਆਂ ਵੱਲ ਵੇਖੇ, ਹਰਾਮੀ ਦੀ ਵੀਣ ਬੁਰੀ।" ਤੇ ਇਸ ਦੇ ਨਾਲ ਹੀ ਸਾਰੀਆਂ ਉੱਚੀ-ਉੱਚੀ ਪੁਕਾਰ ਉੱਠੀਆਂ, "ਆਪਣੀਆਂ ਵੱਲ ਵੇਖੇ, ਹਰਾਮੀ ਦੀ ਵਾਣ ਬੁਰੀ, ਆਪਣੀਆਂ ਵੱਲ ਵੇਖੇ, ਹਰਾਮੀ ਦੀ ਵਾਣ ਬੁਰੀ।" "ਅੱਛਾ ਭੈਣੋ," ਇੱਕ ਸਿਆਣਾ ਮੁੰਡਾ ਆਪਣੇ ਲਹਿਜੇ ਵਿੱਚ ਅਦਬ ਭਰ ਕੇ ਬੋਲਿਆ, "ਲੋਹੜੀ ਖ਼ਤਮ ਹੋਈ ਏ, ਆਓ ਹੁਣ ਸੁਲ੍ਹਾ ਕਰ ਲਈਏ।" "ਸੁਲ੍ਹਾ ਕਰਦੀ ਏ ਸਾਡੀ ਜੁੱਤੀ।" ਕਿਸੇ ਨਿੱਕੀ ਜਿਹੀ ਕੁੜੀ ਨੇ ਵਿੱਚੋਂ ਕਿਹਾ। "ਅੱਲ੍ਹਾ ਖ਼ੈਰ ਰੱਖੇ, ਅਗਲੀ ਲੋਹੜੀ 'ਤੇ ਗਿਣ-ਗਿਣ ਕੇ ਬਦਲੇ ਨਾ ਲਏ ਤਾਂ ਨਾਂ ਵਟਾ ਛੱਡਣਾ।" ਕੌਣ ਜਾਣ ਸਕਦਾ ਸੀ ਕਿ ਕੋਈ ਦੂਤ ਇੱਥੇ ਹੀ ਕਿਤੇ ਲੁਕਿਆ ਇਹ ਨਜ਼ਾਰੇ ਵੇਖ-ਵੇਖ ਕੇ ਈਰਖਾ ਨਾਲ ਭੁੱਜ ਰਿਹਾ ਹੋਵੇਗਾ, ਜਿਹੜਾ ਸ਼ਾਇਦ ਇਸ ਸੇਕੜਲੀ ਕੁੜੀ ਦੇ ਵਾਕ ਗਿਣ-ਗਿਣ ਕੇ ਬਦਲੇ ਦੇ ਜਵਾਬ ਵਿੱਚ ਕਹਿ ਰਿਹਾ ਸੀ, "ਕਿਉਂ ਬਾਲੜੀਏ, ਐਡੇ ਲੰਬੇ ਦੀਏ ਬੰਨ੍ਹਣੀ ਏਂ? ਅਗਲੀ ਲੋਹੜੀ ਤੀਕ ਜੇ ਮੈਂ ਤੁਹਾਨੂੰ ਇਕੱਠਿਆਂ ਰਹਿਣ ਦਿੱਤਾ ਤਾਂ ਫੇਰ ਮੈਂ ਹੋਣੀ ਦਾ ਦੂਤ ਕੀ ਹੋਇਆ?" ਤੇ ਜਿਵੇਂ ਇਸ ਦੂਤ ਦੀ ਬਦਸ਼ਗਨੀ ਆਵਾਜ਼ ਉਸੇ ਹੀ ਮੂਕ ਭਾਵ ਨਾਲ ਕਿਸੇ ਨੇ ਸੁਣ ਲਈ ਹੋਵੇ, ਕੁੜੀਆਂ ਵਿੱਚੋਂ ਉਹੀ ਜਿਸਨੂੰ ਸਭ ਤੋਂ ਸੋਹਣੀ ਹੋਣ ਦਾ ਮਾਣ ਪ੍ਰਾਪਤ ਹੋਇਆ ਸੀ, ਉਹੀ ਸੀਮਾ ਬੋਲਣ ਵਾਲੀ ਕੁੜੀ ਨੂੰ ਪਿਛਾਂਹ ਧੱਕਦੀ ਬੋਲੀ, "ਚੁੱਪ ਕਰ ਨੀ ਚੰਨੋ ਸੜੰਨੋ।" ਤੇ ਫਿਰ ਸਭਨਾਂ ਮੁੰਡਿਆਂ ਨੂੰ ਸੰਬੋਧਨ ਕਰਕੇ ਬੋਲੀ, "ਅੱਛਾ ਵੀਰੋ, ਬੋਲਿਆ-ਚੱਲਿਆ ਮੁਆਫ਼ ਕਰ ਦੇਣਾ। ਆਉਂਦੀ ਲੋਹੜੀ ਤੱਕ ਖ਼ਬਰੇ ਕਿਸ ਮਰਨਾ ਤੇ ਕਿਸ ਜੀਣਾ ਏ।" ਇਹ ਥੋੜ੍ਹੇ ਜਿਹੇ ਮਿੱਠੇ ਪਰ ਤੁਲਵੇਂ ਬੋਲ, ਜਿਹੜੇ ਸੱਚਮੁੱਚ ਭਾਰੇਪਣੇ ਦੇ ਰੰਗ ਵਿੱਚ ਰੰਗੇ ਹੋਏ ਸਨ, ਸੁਣ ਕੇ ਸਾਰੇ ਮੁੰਡਿਆਂ ਦੀਆਂ ਅੱਖਾਂ ਅਦਬ ਨਾਲ ਝੁਕ ਗਈਆਂ।
ਮੁੰਡੇਪਣੇ ਮੁੰਡਪਣੇ ਦੀ ਸ਼ਰਾਰਤ ਹੁਣ ਨਾਮ ਮਾਤਰ ਵੀ ਉਹਨਾਂ ਵਿੱਚ ਨਹੀਂ ਸੀ। ਤੇ ਜਦ ਇਹ ਦੋਵੇਂ ਟਾਹਣੀਆਂ ਨਿੱਖੜਨ ਲੱਗੀਆਂ ਤਾਂ ਉਸ ਮੁੰਡੇ ਨੇ, ਜਿਸ ਨੇ ਮੁੰਡਿਆਂ 'ਚ ਮੈਂ ਸੋਹਣਾ ਵਾਲਾ ਟੱਪਾ ਗਾਇਆ ਸੀ, ਉੱਚੀ ਸਾਰੀ ਪੁਕਾਰਿਆ, "ਮੁੰਡਿਓ, ਨਾਅਰਾ ਆਵੇ ਸਾਡੀਆਂ ਭੈਣਾਂ।" ਸਾਡੇ ਸਾਰੇ ਮੁੰਡੇ ਇਕਸੁਰ ਹੋ ਕੇ ਬੋਲ ਉੱਠੇ, "ਜ਼ਿੰਦਾਬਾਦ।" ਤੇ ਉੱਧਰੋਂ ਨਸੀਮ ਦੀ ਕੋਇਲ ਵਰਗੀ ਆਵਾਜ਼ ਗੂੰਜੀ, "ਸਾਡੇ ਵੀਰ।" ਜਵਾਬ ਵਿੱਚ ਸਭੇ ਬੋਲੀਆਂ, "ਜ਼ਿੰਦਾਬਾਦ।" ਥੋੜ੍ਹੀ ਦੇਰ ਬਾਅਦ ਲੋਹੜੀ ਮੁਬਾਰਕ ਉਚਾਰਨ ਨੂੰ ਪੇਂਡੂ ਲਹਿਜੇ ਵਿੱਚ ਲੋਹੜੀ ਦੀ ਮੁਬਾਰਕ ਹੋਵੇ ਇੱਕ ਦੂਜੇ ਨੂੰ ਕਹਿੰਦੇ ਹੋਏ ਸਾਰੇ ਮੁੰਡੇ ਕੁੜੀਆਂ ਆਪੋ ਆਪਣੇ ਘਰਾਂ ਵੱਲ ਟੁਰ ਪਏ। ਧੰਨਵਾਦ। ਚੱਲਦਾ ਹੈ ਜੀ।